ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਦੀ ਵੀਡੀਓ ਲੈ ਕੇ ਆਏ ਆ ਬਾਈ ਤੇ ਫਾਰਮ 'ਚੋਂ ਵੀਡੀਓ ਬਣਾਉਣ ਲੱਗੇ ਆ ਬਾਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਜੀ।
ਬਾਈ ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਆ ਗਏ ਜੀ ਆਪਣੇ।
ਮੋਬਾਈਲ ਨੰਬਰ ਬੋਲ ਦਿਓ ਜੀ।
6280218644 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵੈੜ ਦੀ ਨਾ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਇਹ ਡਾਕਟਰ ਅੱਜ ਤੀਜਾ ਦਿਨ ਆਈ ਸੂਈ ਨੂੰ।
ਬੱਚਾ ਕੀ ਹੈ ਮਗਰ?
ਬੱਚਾ ਵੱਛੀ ਹੈ ਜੀ ਮਗਰ ਜਰਸੀ।
ਵੱਛੀ ਬੜੀ ਚੰਗੀ ਹੈ ਨਾ।
ਹਾਂਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਇੱਕ ਨੰਬਰ ਆ।
ਬੱਚੀ ਬਹੁਤ ਚੰਗੀ ਹੈ, ਜਰਸੀ ਬੱਚੀ ਹੈ ਜੀ।
ਬਰੀਡ ਚੈੱਕ ਕਰੋ ਬਾਈ, ਕਿਆ ਬਾਤ ਆ। ਜਰਸੀ ਨਸਲ ਦੀ ਵੱਛੀ ਨੂੰ ਜਨਮ ਦਿੱਤਾ। ਕਿੰਨਾ ਕੁ ਬੌਲਾ ਬਾਈ ਹੁਣ ਰੈਡੀ ਆ?
ਡਾਕਟਰ 14 ਕੁ ਲੀਟਰ ਇਸ ਟਾਈਮ ਬੌਲਾ ਰੈਡੀ ਹੈ ਜਮਾਂ।
ਓਕੇ,
ਦੁੱਧ 18 ਤੋਂ 20 ਕਿਲੋ ਦੇਣਾ ਵੈੜ ਨੇ।
ਠੀਕ ਆ ਬਾਈ।
ਬਾਕੀ ਗੋਲੇ ਵਰਗੀ ਪਈ ਆ ਵੈੜ, ਪਲੀ ਪੂਰੀ, ਦੂਜਾ ਸੂਆ ਕ੍ਰੋਸ ਆ, ਗਰਮੀ ਦਾ ਤੋਹਫਾ ਜਮਾ।
ਪਲੀ ਵੀ ਫੁੱਲ, ਆਰਡਰ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ ਬਾਈ, ਕੱਲਾ ਕੱਲਾ ਥਣ ਮੁੱਠੀ, ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ।
ਗਰਮੀ ਦਾ ਜਮਾ ਐਨ ਤੋਹਫਾ ਹੀ ਹੈਗਾ। ਥਾਂ ਥੋਂ ਦੇਖ ਤੂੰ, ਐਨ ਮੋਟਾ ਮੋਟਾ ਲੱਗਿਆ ਮੁੱਠੀ ਵਾਲਾ।
ਹਾਂ, ਫੈਟ ਫੂਟ ਕਰਮ ਵਾਲੀ ਦੀ ਫੁੱਲ ਚੰਗੀ ਉਹ।
ਫੈਟ ਫੂਡ ਦਾ ਡਾਕਟਰ ਮੈਂ ਕਿਹਾ ਮੱਝਾਂ ਵਾਲਾ ਹੈਗਾ ਦੁੱਧ ਦਾ।
ਮੱਝ ਨਾਲ ਦਾ ਦੁੱਧ ਦੇਣਾ ਕਰਮ ਵਾਲੀ ਨੇ। ਬਿਊਟੀ ਇੱਕ ਨੰਬਰ, ਪਲੀ ਵੀ ਫੁੱਲ, ਚਮਕ ਫੁੱਲ, ਤੋਰਾ ਇੱਕ ਨੰਬਰ ਆ, ਥਣ ਇੱਕ ਨੰਬਰ ਆ। ਚਵਾਈ ਚੁਵਾਈ ਕਿਵੇਂ ਆ?
ਮੈਂ ਕਿਹਾ ਯਾਰ ਗੰਨੇ ਵਰਗੀ ਵਧੀਆ ਡਾਕਟਰ।
ਠੀਕ ਆ ਬਾਈ, ਇੱਕ ਨੰਬਰ ਚਵਾਈ ਆ ਬਾਈ, ਕਹਿੰਦਾ ਗੰਨੇ ਵਰਗੀ ਚਵਾਈ ਆ। ਥਣ ਹੀ ਦੱਸਦਾ ਬਾਈ, ਥਣ ਬਹੁਤ ਚੰਗਾ, ਥਣ ਦਾ ਸਾਈਜ਼ ਇੱਕ ਨੰਬਰ ਆ।
ਦਵਾਈ ਦੂਈ ਐਨ ਮੋਟੀ ਮੋਟੀ
ਬਾਕੀ ਲੇਵਾ ਦੇਖ ਬਾਈ, ਕਮਾਲ ਦਾ ਤਿਆਰ ਕਰਿਆ ਕਰਮ ਵਾਲੀ ਨੇ।
ਫਾੜੀ ਵਾਲਾ ਲੇਵਾ ਦਾ ਕੋਈ ਐ ਨਹੀਂ ਹੈਗਾ ਗਾ ਨਾ, ਬਹੁਤ ਜ਼ਿਆਦਾ ਚੰਗੀ ਹੈਗੀ।
ਢਿੱਲਾਂ ਢੁੱਲਾਂ ਬਹੁਤ ਪਈਆਂ, ਸ਼ਾਮ ਤੱਕ, ਹਾਂ ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਨੇ।
ਸ਼ਾਮ ਤੱਕ ਲੇਵਾ ਹੋਰ ਵੀ ਚੰਗਾ ਬਣ ਜਾਣਾ ਤੂੰ।
ਸਹੀ ਆ ਬਾਈ, ਸਹੀ ਆ।
ਬਾਕੀ ਆਪਾਂ ਧਾਰਾਂ ਮਾਰ ਕੇ ਦਿਖਾ ਵੀ ਦੇਵਾਂਗੇ।
ਸਹੀ ਆ ਬਾਈ, ਗੱਲਾਂ ਸਾਰੀਆਂ ਓਕੇ ਆ ਬਾਈ।
ਹਾਂਜੀ
ਗਰਮੀ ਨਹੀਂ ਮੰਨਦੀ, ਫੈਂਟ ਫੁੱਲ ਆਊ, ਮੱਝ ਨਾਲ ਦਾ ਦੁੱਧ ਹੋਊ, ਬੱਚਾ ਮਗਰ ਵੱਛੀ ਆ। ਵੱਛੀ ਨੇ ਵੀ ਜੂਠੇ ਮਿੱਠੇ ਖਾ ਕੇ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਬਾਈ। ਆਰਡਰ ਕਮਾਲ ਦਾ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਧੂਰਾਂ ਮਾਰ ਕੇ ਦਿਖਾਵਾਂਗੇ। ਇਧਰੋਂ ਲੇਵਾ ਚੈੱਕ ਕਰੋ ਲੈ ਬਾਈ, ਕਮਾਲ ਦਾ ਬਹੁਤ ਸੋਹਣਾ ਆਰਡਰ ਬਾਈ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪਛਾਂ ਤੋਂ ਵੀ ਲੇਵਾ ਚੈੱਕ ਕਰ ਲਓ।
ਮੈਂ ਕਿਹਾ ਡਾਕਟਰ ਬੈਕ ਸਾਈਡ ਤੋਂ ਹੀ ਫਾੜੀ ਵਾਲਾ ਆਰਡਰ ਹੈਗਾ।
ਲੈ ਕਿਆ ਬਾਤ ਆ ਬਾਈ, ਕਮਾਲ ਦਾ। ਲੈ ਲੈ ਬਾਈ ਚਵਾਈ ਚੈੱਕ ਕਰਿਓ ਕਰਮ ਵਾਲੀ, ਚੋਣ ਬੜਾ ਚੰਗਾ ਹਨਾ ਬਾਈ। ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਠੰਡੀ ਸੀਲ ਆ, ਗੁੱਤੀਆਂ ਪੱਟਦੀ ਆ ਬਾਈ।
ਗੁੱਤੀਆਂ ਫੜ ਜਿਹੜਾ ਡਾਕਟਰ ਥੱਲੇ ਦਾ।
ਬਾਕੀ ਦੁੱਧ ਚਿੱਟਾ ਹੋਊ, ਫੈਂਟ ਫੁੱਲ ਆਊਗੀ। ਲੈ ਕਿਆ ਬਾਤ ਆ, ਮੂਹਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ।
ਹਾਂ
ਲੈ ਚਵਾਈ ਤਾਂ ਇੱਕ ਨੰਬਰ ਆ ਹਨਾ।
ਲੈ
ਲੈ ਬਾਈ ਕਿਆ ਬਾਤ ਆ, ਇੱਕ ਨੰਬਰ ਚਵਾਈ ਆ, ਠੰਡੀ ਸੀਲ ਆ।
ਬਾਕੀ ਥਾਂ ਦਿਖਾ ਦੇ ਹੁਣ ਨੇੜ ਤੋਂ, ਇਧਰਲੇ ਪਾਸੋਂ ਦਿਖਾ ਦੇ ਮਾੜਾ ਜਿਹਾ, ਪਸਮਾਇਆ ਵਾ ਥਾਣਾ।
ਥਣ ਦੇਖੋ ਬਾਈ। ਲੈ ਬਾਈ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ।
ਚਵਾਈ ਦੇ
ਲੈ ਚਵਾਈ ਦੇਖ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਲੈ ਕਿਆ ਬਾਤ ਆ, ਲੈ ਮੌਜ ਨਾਲ ਖੜੀ ਆ ਕਰਮ ਵਾਲੀ, ਕਹਿਣਾ ਕਰਮ ਵਾਲੀ ਨੇ ਕੁਛ ਵੀ ਨਹੀਂ।
ਗੰਨੇ ਵਰਗੀ ਧਾਰ ਆ ਜੀ।
ਲੈ ਠੰਡੀ ਸੀਲ ਆ, ਕਿਆ ਬਾਤ ਆ, ਚੋਣ ਬੜਾ ਚੰਗਾ ਹਨਾ।
ਬਾਹਲਾ ਜ਼ਿਆਦਾ ਚੰਗਾ ਲੱਗਿਆ ਵਾ ਡਾਕਟਰ ਚੋਣ ਤਾਂ ਵੱਛੀ ਨੂੰ,
ਜੀ ਲੱਗਦਾ, ਜੀ ਕਰਦਾ ਚੋਈ ਚੱਲ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਕਿਆ ਬਾਤ ਆ ਬਾਈ। ਤੇ ਮੁੱਲ ਦੱਸ ਦੇ ਬਾਈ ਜਾਇਜ਼
ਬਹੁਤ ਜ਼ਿਆਦਾ ਚੰਗੀ ਹੈ। ਮੁੱਲ ਡਾਕਟਰ ਸਿਰਫ 65,000 ਰੁਪਇਆ ਇਹਦਾ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 65,000 ਰੁਪਇਆ ਮਾਨਤਾਨ, ਕੋਈ ਚੱਕਰ।
ਮਾਨਤਾਨ ਵਿੱਚੋਂ ਹੋਊਗਾ, 100 ਕਿਲੋਮੀਟਰ ਦੀ ਪਹੁੰਚ ਹੈ ਮਾਨਤਾ ਨਹੀਂ ਹੋਊਗਾ।
100 ਕਿਲੋਮੀਟਰ ਦਾ ਜਿਹੜਾ
ਕੋਈ ਬੰਦਾ ਇਹ ਨਾ ਕਹੇ ਵੀ ਇੰਨੇ ਚ ਆਇਆ ਕਰਦੇ, ਐ ਕਰਦੇ ਹਨਾ। ਮੁੱਲ ਜਮੇ ਹੀ ਜਾਇਜ਼ ਹੈ।
ਸਹੀ ਹੈ ਬਾਈ।
ਮਰਜ਼ੀ ਪਤਾ ਕਰ ਲੈ ਬੰਦਾ, ਨਹੀਂ 70 70 75 75,000 ਰੁਪਇਆ ਮੰਗ ਲੈਂਦਾ।
ਸਹੀ ਆ ਬਾਈ, 65,000 ਰੁਪਏ ਜਮਾ ਖਿੱਚ ਕੇ ਮੁੱਲ ਰੱਖਿਆ ਬਾਈ ਨੇ, ਬਾਹਲਾ ਮੁੱਲ ਨਹੀਂ ਰੱਖਿਆ।
ਚੰਗੀ ਹੈਗੀ ਡਾਕਟਰ।
ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਜੀ ਲੱਗਦਾ ਬਾਈ, ਕਹਿੰਦਾ ਜੀ ਕਰਦਾ ਧਾਰਾ ਮਾਰੀ ਜਾ।
ਚੋਣ ਦਾ।
ਕਿਆ ਬਾਤ ਹੈ।
ਚੋਣ ਵੀ ਐ ਨਹੀਂ ਗੱਲ ਹੈਗੀ। ਦੁੱਧ ਐਨ ਚਿੱਟਾ।
ਚਿੱਟਾ ਦੁੱਧ ਲੈ, ਕਿਆ ਬਾਤ।
ਮੱਝਾਂ ਵਰਗਾ ਦੁੱਧ ਹੈ।
ਸਹੀ।
ਚੰਗੀ ਫੈਟ ਵਾਲਾ।
ਚੰਗੀ ਫੈਟ ਵਾਲਾ, ਮੁੱਲ ਵੀ ਜਾਇਜ਼ ਆ ਹਨਾ।
ਮੁੱਲ ਵੀ ਜਮਾ ਜਾਇਜ਼ ਆ।
ਕੋਈ ਚੱਕਰ ਨਹੀਂ, ਹੋ ਜਾਊਗਾ। ਕਿਸੇ ਵੀਰ ਨੂੰ ਵੈੜ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।